ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੀਐਮ ਜਸਟਿਨ ਟਰੂਡੋ ਦੀ ਕੁਰਸੀ ਖਤਰੇ ਦੇ ਵਿੱਚ, ਨੌ ਮੰਤਰੀ ਦੇ ਸਕਦੇ ਨੇ ਅਸਤੀਫਾ। ਕੈਨੇਡਾ 'ਚ ਬਗੈਰ ਲਾਇਸੈਂਸ ਟੈਕਸੀ ਚਲਾ ਰਹੇ ਲੋਕਾਂ ਤੇ ਹੋਈ ਵੱਡੀ ਕਾਰਵਾਈ, ਉਨੱਤੀ ਜਣਿਆਂ ਨੂੰ ਕੀਤਾ ਗਿਆ ਕਾਬੂ। Ontario 'ਚ ਸਿੱਖ ਨੌਜਵਾਨ ਏਕਮਜੋਤ ਸੰਧੂ ਨੂੰ ਮਿਲੇਗੀ ਸਜ਼ਾ, ਦੋ ਹਜ਼ਾਰ ਇੱਕੀ ਦੇ ਵਿੱਚ ਘਾਤਕ ਡਰਾਈਵਿੰਗ ਹਾਦਸੇ ਦਾ ਦੋਸ਼ੀ ਹੈ ਏਕਮਜੋਤ ਸੰਧੂ। ਅਲਬਰਟਾ ਨੇ Immigration ਪ੍ਰੋਗਰਾਮ 'ਚ ਤਬਦੀਲੀ ਦਾ ਕੀਤਾ ਐਲਾਨ, ਅੰਕ ਆਧਾਰਿਤ ਪ੍ਰਣਾਲੀ ਤੀਹ ਦਸੰਬਰ ਤੋਂ ਹੋਵੇਗੀ ਸ਼ੁਰੂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਟੋਰਾਂਟੋ ਸੇਂਟ ਪੋਲ ਦੀਆਂ ਚੋਣਾਂ ਹਾਰਨ ਤੋਂ ਬਾਅਦ ਲਿਬਰਲ ਪਾਰਟੀ ਦੇ ਵਿੱਚ ਇੱਕ ਟਕਰਾਅ ਦੇਖਣ ਨੂੰ ਮਿਲਿਆ, ਪਰ ਤੂਫਾਨ ਸ਼ਾਂਤ ਹੁੰਦਾ ਹੋਇਆ ਹਜੇ ਵੀ ਵਿਖਾਈ ਨਹੀਂ ਦੇ ਰਿਹਾ। ਜਸਟਿਨ ਟਰੂਡੋ ਦੇ ਵੱਲੋਂ ਨੌ ਮੰਤਰੀਆਂ ਦੀ ਛੁੱਟੀ ਕੀਤੇ ਜਾਣ ਦੀਆਂ ਕਨਸੋਹਾਂ ਮਿਲ ਰਹੀਆਂ ਨੇ, ਪਰ ਦੂਜੇ ਪਾਸੇ ਟਰੂਡੋ ਵਿਰੁੱਧ ਬਗਾਵਤ ਤੇਜ਼ ਹੋਣ ਅਤੇ ਬਾਗੀਆਂ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਕੁਰਸੀ ਛੱਡਣ ਲਈ ਮਜਬੂਰ ਕਰਨ ਦੇ ਕਿਆਸਰੇ ਵੀ ਲਗਾਏ ਜਾ ਰਹੇ ਨੇ। ਅੰਦਾਜ਼ੇ ਲੱਗ ਰਹੇ ਨੇ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਕੁਰਸੀ ਹੁਣ ਖਤਰੇ ਦੇ ਵਿੱਚ ਪੈ ਚੁੱਕੀ ਹੈ। ਟੋਰਾਂਟੋ ਸੇਂਟ ਪੋਲ ਪਾਰਲੀਮੈਂਟਰੀ ਸੀਟ ਤੇ ਹੋਈ ਹਾਰ ਮਗਰੋਂ ਲਿਬਰਲ ਲੀਡਰਸ਼ਿਪ ਵਿੱਚ ਤਬਦੀਲੀ ਦਾ ਮਸਲਾ ਰਫਾ ਦਫਾ ਹੋ ਗਿਆ, ਪਰ ਇਸ ਵਾਰ ਠੋਸ ਸਿੱਟਾ ਨਿਕਲਣ ਦੇ ਆਸਾਰ ਨਜ਼ਰ ਆ ਰਹੇ ਨੇ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਅਗਲੀਆਂ ਚੋਣਾਂ ਵਿੱਚ ਲਿਬਰਲ ਪਾਰਟੀ ਦੀ ਅਗਵਾਈ ਕੌਣ ਕਰੇਗਾ। ਲਿਬਰਲ ਪਾਰਟੀ ਨੂੰ ਇਹਨਾਂ ਗੱਲਾਂ ਤੋਂ ਬਾਹਰ ਆਉਂਦਿਆਂ ਆਪਣੀ ਕਾਰਗੁਜ਼ਾਰੀ ਸੁਧਾਰਨ ਤੇ ਜ਼ੋਰ ਹੋਣਾ ਚਾਹੀਦਾ ਹੈ। ਇੱਕ ਤਾਜ਼ਾ ਸਰਵੇਖਣ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਟਰੂਡੋ ਮੰਤਰੀ ਮੰਡਲ ਵਿੱਚ ਨਵੇਂ ਚਿਹਰੇ ਸ਼ਾਮਿਲ ਕਰਕੇ ਲਿਬਰਲ ਪਾਰਟੀ ਦੀ ਮਕਬੂਲੀਅਤ ਨੂੰ ਲੱਗ ਰਿਹਾ ਹੈ ਕਿ ਖੌਰੇ ਕਿਸੇ ਹੱਦ ਤੱਕ ਰੋਕਿਆ ਜਾ ਸਕਦਾ ਹੈ ਅਤੇ ਸੰਭਾਵਿਤ ਤੌਰ ਤੇ ਇਸ ਕਰਕੇ ਨੌ ਮੰਤਰੀਆਂ ਦੀ ਛੁੱਟੀ ਹੋਣ ਦੇ ਚਰਚੇ ਚੱਲ ਰਹੇ ਨੇ। ਟੋਰਾਂਟੋ ਸੇਂਟ ਪੌਲ ਸੀਟ ਤੇ ਲਿਬਰਲ ਪਾਰਟੀ ਦੀ ਹਾਰ ਮਗਰੋਂ ਵਾਪਰੇ ਘਟਨਾਕ੍ਰਮ ਤੇ ਝਾਤ ਮਾਰੀ ਜਾਵੇ ਤਾਂ ਇੱਕ ਵੇਲੇ ਟਰੂਡੋ ਦੀ ਕੁਰਸੀ ਖਤਰੇ ਵਿੱਚ ਨਜ਼ਰ ਆਈ, ਜਦਕਿ ਕੁਝ ਦਿਨ ਬਾਅਦ ਕ੍ਰਿਸਟੀਆ ਫਰੀਲੈਂਡ ਅਤੇ ਪ੍ਰਧਾਨ ਮੰਤਰੀ ਦਫ਼ਤਰ ਵਿਚਾਲੇ ਖੈਬਾਜ਼ੀ ਦਾ ਮਾਮਲਾ ਸੁਰਖੀਆਂ ਵਿੱਚ ਆ ਗਿਆ। ਬਤੌਰ ਵਿੱਤ ਮੰਤਰੀ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੀ ਸਰਕਾਰ ਵਿੱਚ ਸ਼ਾਮਿਲ ਹੋਣ ਬਾਰੇ ਘੁਸੜ-ਮੁਸੜ ਹੋਣ ਲੱਗੀ। ਇੱਥੋਂ ਤੱਕ ਰਿਪੋਰਟਾਂ ਆਉਣ ਲੱਗੀਆਂ ਕਿ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਲਿਬਰਲ ਪਾਰਟੀ ਦੇ ਕਈ ਐਮਪੀਜ਼ ਦੀਆਂ ਅੱਖਾਂ ਵਿੱਚ ਰੜਕਣ ਲੱਗੀ ਹੈ ਅਤੇ ਉਹ ਸਤੰਬਰ ਵਿੱਚ ਸ਼ੁਰੂ ਹੋਣ ਵਾਲੇ ਹਾਊਸ ਆਫ ਕਾਮਨਜ਼ ਦੇ ਇਜਲਾਸ ਤੋਂ ਪਹਿਲਾਂ ਟਰੂਡੋ ਕੈਬਨਿਟ ਵਿੱਚ ਵੱਡੀ ਰੱਦੋ-ਬਦਲ ਚਾਹੁੰਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਬੀਤੇ ਦਿਨੀਂ ਸਾਹਮਣੇ ਆਈ ਇੱਕ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਲਿਬਰਲ ਸਰਕਾਰ ਦੇ ਸੀਨੀਅਰ ਸਲਾਹਕਾਰ ਬਤੌਰ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਇਸ ਦੇ ਉਲਟ ਲਿਬਰਲ ਪਾਰਟੀ ਦੇ ਕੁਝ ਸਾਬਕਾ ਅਤੇ ਮੌਜੂਦਾ ਐਮਪੀਜ਼ ਨੇ ਟਰੂਡੋ ਦਾ ਅਸਤੀਫਾ ਵੀ ਮੰਗਿਆ, ਪਰ ਜ਼ਿਆਦਾਤਰ ਮੰਤਰੀ ਅਤੇ ਐਮਪੀ ਉਹਨਾਂ ਦੇ ਹੱਕ ਵਿੱਚ ਰਹੇ। ਦੂਜੇ ਪਾਸੇ ਸੋਲਾਂ ਸਤੰਬਰ ਨੂੰ ਕਿਊਬੈਕ ਦੇ ਲਾਸਾਲ ਇਲਾਕੇ ਦੀ ਪਾਰਲੀਮੈਂਟਰੀ ਸੀਟ ਤੇ ਜ਼ਿਮਨੀ ਚੋਣ ਵੀ ਹੋਣੀ ਹੈ।
ਅਤੇ ਜੇ ਇੱਥੇ ਵੀ ਲਿਬਰਲ ਪਾਰਟੀ ਦੀ ਹਾਰ ਹੋਈ ਤਾਂ ਪ੍ਰਧਾਨ ਮੰਤਰੀ ਦੀ ਕੁਰਸੀ ਯਕੀਨੀ ਤੌਰ ਤੇ ਖਤਰੇ ਦੇ ਵਿੱਚ ਪੈ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਸੋਲਾਂ ਸਤੰਬਰ ਨੂੰ ਕਿਊਬੈਕ ਦੇ ਲਸਾਲ ਤੋਂ ਕੀ ਨਤੀਜੇ ਸਾਹਮਣੇ ਆਉਂਦੇ ਨੇ। ਕੈਨੇਡਾ ਦੇ ਵਿੱਚ ਬਿਨਾਂ ਲਾਇਸੈਂਸ ਟੈਕਸੀ ਚਲਾਉਣ ਵਾਲੇ ਲੋਕਾਂ ਦੇ ਉੱਤੇ ਕੈਨੇਡਾ ਪੁਲਿਸ ਨੇ ਸਖਤੀ ਕੀਤੀ ਹੈ ਅਤੇ ਉਨੱਤੀ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੈਨੇਡਾ ਦੇ ਵਿੱਚ ਬਗੈਰ ਲਾਇਸੈਂਸ ਟੈਕਸੀ ਚਲਾ ਰਹੇ ਲੋਕਾਂ ਵਿਰੁੱਧ ਕਾਰਵਾਈ ਕਰਦਿਆਂ ਹੋਇਆਂ ਛਿਆਹਠ ਹਜ਼ਾਰ ਡਾਲਰ ਤੱਕ ਦੇ ਜੁਰਮਾਨੇ ਲਗਾਏ ਗਏ ਨੇ। ਇਸ ਵਿੱਚ ਕੁਝ ਉਹ ਵੀ ਲੋਕ ਸ਼ਾਮਿਲ ਨੇ ਜੋ ਲਗਾਤਾਰ ਇਹਨਾਂ ਅਪਰਾਧਾਂ ਨੂੰ ਅੰਜਾਮ ਦੇ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਰਿਚਮੰਡ ਵਿਖੇ ਤਕਰੀਬਨ ਉਨੱਤੀ ਡਰਾਈਵਰ ਕਾਬੂ ਕੀਤੇ ਗਏ ਜੋ ਲੋੜੀਂਦੇ ਲਾਇਸੈਂਸ ਤੋਂ ਬਗੈਰ ਹੀ ਟੈਕਸੀ ਚਲਾ ਰਹੇ ਸਨ ਅਤੇ ਇਹਨਾਂ ਵਿੱਚੋਂ ਤਕਰੀਬਨ ਇੱਕ ਦਰਜਨ ਸਾਊਥ ਏਸ਼ੀਅਨ ਦੱਸੇ ਜਾ ਰਹੇ ਨੇ। ਆਰ ਸੀ ਐਮ ਪੀ ਨੇ ਦੱਸਿਆ ਹੈ ਕਿ ਇੱਕ ਮਾਮਲੇ ਵਿੱਚ ਡਰਾਈਵਰ ਪੱਕਾ ਅਪਰਾਧੀ ਨਿਕਲਿਆ, ਜਿਸ ਨੂੰ ਕਈ ਵਾਰ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਕਾਬੂ ਕੀਤਾ ਜਾ ਚੁੱਕਾ ਹੈ। ਪੁਲਿਸ ਵੱਲੋਂ ਇਹ ਕਾਰਵਾਈ ਟਰਾਂਸਪੋਰਟੇਸ਼ਨ ਮੰਤਰਾਲੇ ਅਤੇ ਕਮਰਸ਼ੀਅਲ ਵਹੀਕਲ ਸੇਫਟੀ ਐਨਫੋਰਸਮੈਂਟ ਨਾਲ ਸਾਂਝੇ ਤੌਰ ਤੇ ਕੀਤੀ ਗਈ। ਕਾਬੂ ਕੀਤੇ ਡਰਾਈਵਰਾਂ ਵਿੱਚੋਂ ਇੱਕ ਤਿਹਾਈ ਵਾਰ-ਵਾਰ ਨਿਯਮ ਤੋੜਨ ਵਾਲੇ ਵੀ ਨਿਕਲੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਮਾਮਲੇ ਵਿੱਚ ਪਹਿਲਾਂ ਵੀ ਟਿਕਟ ਮਿਲ ਚੁੱਕੀ ਹੈ। ਇੰਸਪੈਕਟਰ ਮਾਰਕ ਬੈਕਸਟਰ ਨੇ ਦੱਸਿਆ ਹੈ ਕਿ ਜਾਇਜ਼ ਲਾਇਸੈਂਸ ਤੇ ਟੈਕਸੀ ਚਲਾਉਣ ਵਾਲਿਆਂ ਨੂੰ ਨੁਕਸਾਨ ਬਰਦਾਸ਼ਤ ਕਰਨਾ ਪੈਂਦਾ ਹੈ, ਜਦਕਿ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਬਗੈਰ ਲਾਇਸੈਂਸ ਤੋਂ ਗੱਡੀ ਚਲਾਉਣ ਲੱਗਦੇ ਨੇ। ਮਾੜੇ ਡਰਾਈਵਿੰਗ ਰਿਕਾਰਡ ਕਾਰਨ ਅਜਿਹੇ ਲੋਕ ਸੜਕ ਤੇ ਹੋਰਨਾਂ ਦੀ ਜਾਨ ਵਾਸਤੇ ਖਤਰਾ ਬਣ ਜਾਂਦੇ ਨੇ। ਕਾਬੂ ਕੀਤੇ ਹਰ ਡਰਾਈਵਰ ਨੂੰ ਪੈਸੇਂਜਰ ਟਰਾਂਸਪੋਰਟੇਸ਼ਨ ਐਕਟ ਅਧੀਨ ਗਿਆਰਾਂ ਸੌ ਪੰਜਾਹ ਡਾਲਰ ਜੁਰਮਾਨਾ, ਬਗੈਰ ਲਾਇਸੈਂਸ ਤੋਂ ਗੱਡੀ ਚਲਾਉਣ ਦੇ ਦੋਸ਼ ਹੇਠ ਦੋ ਸੌ ਛਿਹੱਤਰ ਡਾਲਰ ਜੁਰਮਾਨਾ ਅਤੇ ਮੋਟਰ ਵਹੀਕਲ ਐਕਟ ਅਧੀਨ ਲੋੜੀਂਦਾ ਦਸਤਾਵੇਜ਼ ਦਿਖਾਉਣ ਵਿੱਚ ਨਾਕਾਮ ਰਹਿਣ ਦੇ ਦੋਸ਼ ਹੇਠ ਤਿੰਨ ਸੌ ਸਤਵੰਜਾ ਡਾਲਰ ਜੁਰਮਾਨਾ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਆਪਰੇਸ਼ਨ ਤਿੰਨ ਮਹੀਨਿਆਂ ਦੀ ਮਿਆਦ ਵਿੱਚ ਛੇ ਦਿਨ ਚੱਲਿਆ। ਇਸ ਵਿੱਚ ਆਰ ਐਸ ਯੂ ਅਤੇ ਸੀ ਵੀ ਐਸ ਈ ਅਧਿਕਾਰੀ ਅਨਅਧਿਕਾਰਿਤ ਰਾਈਡ ਹੇਲਿੰਗ ਐਪਸ ਦੀ ਵਰਤੋਂ ਕਰਕੇ ਬਿਨਾਂ ਲਾਇਸੈਂਸ ਵਾਲੇ ਆਪਰੇਟਰਾਂ ਨਾਲ ਰਾਈਡ ਬੁੱਕ ਕਰਨ ਵਿੱਚ ਸ਼ਾਮਿਲ ਸਨ। ਇਹ ਆਪਰੇਟਰ ਬ੍ਰਿਟਿਸ਼ ਕੋਲੰਬੀਆ ਸੂਬੇ ਦੁਆਰਾ ਲੋੜੀਂਦੇ ਪਿਛੋਕੜ ਜਾਂਚਾਂ ਅਤੇ ਸੁਰੱਖਿਆ ਪ੍ਰੋਟੋਕਾਲਾਂ ਨੂੰ ਬਾਈਪਾਸ ਕਰਦੇ ਨੇ। ਇਹ ਗੈਰ ਕਾਨੂੰਨੀ ਕਾਰਵਾਈਆਂ ਕਈ ਕਾਰਨਾਂ ਕਰਕੇ ਜਨਤਕ ਸੁਰੱਖਿਆ ਲਈ ਮਹੱਤਵਪੂਰਨ ਖਤਰਾ ਪੈਦਾ ਕਰਦੀਆਂ ਨੇ, ਜਿਸ ਵਿੱਚ ਉਹਨਾਂ ਦੇ ਵਾਹਨਾਂ ਨੂੰ ਲੋੜੀਂਦੀ ਸੁਰੱਖਿਆ ਜਾਂਚਾਂ ਦੇ ਅਧੀਨ ਨਾ ਕਰਨਾ ਵੀ ਸ਼ਾਮਿਲ ਹੈ। ਬੀ ਸੀ ਵਿੱਚ ਕੰਮ ਕਰਨ ਲਈ ਪ੍ਰਮਾਣਿਤ ਹੋਣ ਲਈ ਕਾਨੂੰਨੀ ਰਾਈਡ ਹੈਲਿੰਗ ਆਪਰੇਟਰਾਂ ਨੂੰ ਕਈ ਕਦਮ ਚੁੱਕਣੇ ਪੈਂਦੇ ਨੇ। ਇੰਸਪੈਕਟਰ ਮਾਰਕ ਬੈਕਸਟਰ ਦਾ ਕਹਿਣਾ ਹੈ ਕਿ ਭੁਗਤਾਨ ਕਰਨ ਵਾਲੇ ਯਾਤਰੀਆਂ ਅਤੇ ਹੋਰ ਸੜਕ ਉਪਭੋਗਤਾਵਾਂ ਦੀ ਸਮੁੱਚੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇਹ ਸੁਰੱਖਿਆਵਾਂ ਲਾਗੂ ਕੀਤੀਆਂ ਗਈਆਂ ਨੇ। ਬਰੈਂਪਟਨ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਉਬਰ ਦੇ ਨਾਲ ਇੱਕ ਸਿੱਖ ਨੌਜਵਾਨ ਦੀ ਗੱਡੀ ਜਾ ਟਕਰਾਈ ਸੀ, ਜਿਸ ਤੋਂ ਬਾਅਦ ਘਾਤਕ ਹਾਦਸਾ ਹੋਇਆ ਤੇ ਇੱਕ ਸ਼ਖਸ ਦੀ ਮੌਤ ਹੋ ਗਈ। ਹੁਣ ਇਸੇ ਹੀ ਮਾਮਲੇ ਦੇ ਵਿੱਚ ਸਿੱਖ ਨੌਜਵਾਨ ਏਕਮਜੋਤ ਸੰਧੂ ਦੀਆਂ ਮੁਸ਼ਕਲਾਂ ਵਧਦੀਆਂ ਵਿਖਾਈ ਦੇ ਰਹੀਆਂ ਨੇ। ਲਗਭਗ ਤਿੰਨ ਸਾਲ ਪਹਿਲਾਂ ਹੋਏ ਇਸ ਹਾਦਸੇ ਦੇ ਵਿੱਚ ਸੁਣਵਾਈ ਹੋਈ ਹੈ ਤੇ ਹੁਣ ਅਕਤੂਬਰ ਦੇ ਵਿੱਚ ਏਕਮਜੋਤ ਸੰਧੂ ਨੂੰ ਸਜ਼ਾ ਸੁਣਾਈ ਜਾਵੇਗੀ। ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਗਿਆਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਵਾਪਰੇ ਹਾਦਸੇ ਦੌਰਾਨ ਏਕਮਜੋਤ ਸਿੰਘ ਸੰਧੂ ਆਪਣੀ ਗੱਡੀ ਵਿੱਚ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਿਹਾ ਸੀ, ਜਦੋਂ ਬਰੈਂਪਟਨ ਵਿਖੇ ਇੱਕ ਟੈਕਸੀ ਨੂੰ ਟੱਕਰ ਮਾਰ ਦਿੱਤੀ ਅਤੇ ਟੈਕਸੀ ਡਰਾਈਵਰ ਦੀ ਮੌਤ ਹੋ ਗਈ। ਹਾਦਸੇ ਵੇਲੇ ਏਕਮਜੋਤ ਸੰਧੂ ਦੀ ਫੋਕਸਵੈਗਨ ਜੈਟਾ ਕਾਰ ਵਿੱਚ ਜਸਨੀਤ ਬਡਵਾਲ ਵੀ ਮੌਜੂਦ ਸੀ, ਜਿਸ ਦੀ ਗਵਾਹੀ ਤੇ ਏਕਮਜੋਤ ਸੰਧੂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਦੂਜੇ ਪਾਸੇ ਏਕਮਜੋਤ ਸੰਧੂ ਨੇ ਦੋਸ਼ ਕਬੂਲ ਕਰਨ ਤੋਂ ਨਾਂਹ ਕਰ ਦਿੱਤੀ। ਵੀਰਵਾਰ ਨੂੰ ਅਦਾਲਤੀ ਕਾਰਵਾਈ ਦੌਰਾਨ ਜਿਊਰੀ ਨੇ ਤਕਰੀਬਨ ਛੇ ਘੰਟੇ ਤੱਕ ਵਿਚਾਰ ਵਟਾਂਦਰਾ ਕਰਨ ਮਗਰੋਂ ਏਕਮਜੋਤ ਸੰਧੂ ਨੂੰ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਮੌਤ ਦਾ ਕਾਰਨ ਬਣਨ ਸਣੇ ਸਾਰੇ ਦੋਸ਼ਾਂ ਅਧੀਨ ਕਸੂਰਵਾਰ ਠਹਿਰਾਇਆ। ਅਦਾਲਤ ਵਿੱਚ ਮਾਮਲੇ ਦੀ ਸੁਣਵਾਈ ਦੌਰਾਨ ਜਿਊਰੀ ਨੂੰ ਦੱਸਿਆ ਗਿਆ ਕਿ ਬਰੈਂਪਟਨ ਦੇ ਵਿੰਸਟਨ ਚਰਚਿਲ ਬੁਲਵਾਰਡ ਵਿਖੇ ਕਾਲੇ ਰੰਗ ਦੀ ਫੋਕਸਵੈਗਨ ਜੈਟਾ ਦੀ ਟੱਕਰ ਸਾਹਮਣੇ ਤੋਂ ਆ ਰਹੀ ਸੁਬਾਰੂ ਨਾਲ ਹੋਈ। ਸੁਬਾਰੂ ਵਿੱਚ ਸਵਾਰ ਮੈਥਿਊਜ਼ ਕਰਜ਼ ਊਬਰ ਦਾ ਕੰਮ ਖਤਮ ਕਰਕੇ ਘਰ ਪਰਤ ਰਿਹਾ ਸੀ ਅਤੇ ਜਦੋਂ ਉਸਨੇ ਖੱਬੇ ਪਾਸੇ ਮੁੜਨ ਦਾ ਯਤਨ ਕੀਤਾ ਤਾਂ ਹਾਦਸਾ ਵਾਪਰ ਗਿਆ। ਪੁਲਿਸ ਮੁਤਾਬਿਕ ਵਿੰਸਟਨ ਚਰਚਿਲ ਬੁਲਵਾਰਡ ਵਿਖੇ ਗੱਡੀ ਦੀ ਰਫ਼ਤਾਰ ਸੱਠ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਨਹੀਂ ਹੋ ਸਕਦੀ, ਪਰ ਏਕਮਜੋਤ ਦੁੱਗਣੀ ਰਫ਼ਤਾਰ ਤੇ ਜਾ ਰਿਹਾ ਸੀ। ਏਕਮਜੋਤ ਸੰਧੂ ਵੱਲੋਂ ਪੁਲਿਸ ਅੱਗੇ ਦਿੱਤੇ ਬਿਆਨ ਦੀ ਵੀਡੀਓ ਰਿਕਾਰਡਿੰਗ ਵੀ ਮੌਜੂਦ ਹੈ, ਜਿਸ ਵਿੱਚ ਉਹ ਸ਼ਰਾਬ ਪੀਤੀ ਹੋਣ ਅਤੇ ਭੰਗ ਦਾ ਨਸ਼ਾ ਕੀਤੇ ਹੋਣ ਦਾ ਜ਼ਿਕਰ ਕਰ ਰਿਹਾ ਹੈ, ਪਰ ਨਾਲ ਹੀ ਕਹਿੰਦਾ ਹੈ ਕਿ ਗੱਡੀ ਜੇ ਨਾਂ ਦਾ ਸ਼ਖਸ ਚਲਾ ਰਿਹਾ ਸੀ। ਏਕਮਜੋਤ ਸੰਧੂ ਦੀ ਸਾਬਕਾ ਗਰਲਫ੍ਰੈਂਡ ਜਸਨੀਤ ਬਡਵਾਲ ਨੇ ਵੀ ਪੁਲਿਸ ਨੂੰ ਦੱਸਿਆ ਕਿ ਗੱਡੀ ਜੇ ਚਲਾ ਰਿਹਾ ਸੀ, ਪਰ ਢਾਈ ਮਹੀਨੇ ਬਾਅਦ ਜਸਨੀਤ ਪੁਲਿਸ ਥਾਣੇ ਗਈ ਅਤੇ ਗੱਡੀ ਚਲਾ ਰਹੇ ਡਰਾਈਵਰ ਦੀ ਸ਼ਨਾਖਤ ਏਕਮਜੋਤ ਸੰਧੂ ਵਜੋਂ ਕੀਤੀ। ਜਸਨੀਤ ਨੇ ਕਿਹਾ ਕਿ ਉਸਨੇ ਆਪਣੇ ਜ਼ਮੀਰ ਦੀ ਆਵਾਜ਼ ਸੁਣਦਿਆਂ ਅੱਗੇ ਆਉਣ ਦਾ ਫੈਸਲਾ ਲਿਆ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵਿੱਚ ਹਰ ਸਾਲ ਸੜਕ ਹਾਦਸਿਆਂ ਦੌਰਾਨ ਤਕਰੀਬਨ ਦੋ ਹਜ਼ਾਰ ਜਾਨਾਂ ਜਾਂਦੀਆਂ ਨੇ। ਟਰਾਂਸਪੋਰਟ ਕੈਨੇਡਾ ਦੇ ਅੰਕੜਿਆਂ ਮੁਤਾਬਿਕ ਦੋ ਹਜ਼ਾਰ ਬਾਈ ਵਿੱਚ ਉੱਨੀ ਸੌ ਇਕੱਤੀ ਜਣਿਆਂ ਦੀ ਮੌਤ ਸੜਕ ਹਾਦਸਿਆਂ ਦੇ ਦੌਰਾਨ ਹੋਈ ਅਤੇ ਇਹ ਅੰਕੜਾ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਛੇ ਫੀਸਦੀ ਵੱਧ ਰਿਹਾ, ਜਦਕਿ ਬੀਤੇ ਦਸ ਸਾਲ ਦਾ ਸਭ ਤੋਂ ਉੱਚਾ ਅੰਕੜਾ ਵੀ ਮੰਨਿਆ ਗਿਆ ਹੈ। ਗੰਭੀਰ ਜ਼ਖਮੀ ਹੋਏ ਲੋਕਾਂ ਦੀ ਗਿਣਤੀ ਦੋ ਹਜ਼ਾਰ ਬਾਈ ਦੌਰਾਨ ਅੱਠ ਹਜ਼ਾਰ ਅੱਠ ਸੌ ਇਕਵੰਜਾ ਦਰਜ ਕੀਤੀ ਗਈ, ਜੋ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਅੱਠ ਫੀਸਦੀ ਵੱਧ ਰਹੀ। ਇੱਕ ਲੱਖ ਦੀ ਆਬਾਦੀ ਪਿੱਛੇ ਪੰਜ ਜਣੇ ਸੜਕ ਹਾਦਸਿਆਂ ਦੌਰਾਨ ਦਮ ਤੋੜ ਰਹੇ ਨੇ। ਬਗੈਰ ਸੀਟ ਬੈਲਟ ਤੋਂ ਗੱਡੀ ਚਲਾਉਂਦਿਆਂ ਜਾਨ ਗਵਾਉਣ ਵਾਲਿਆਂ ਦੀ ਗਿਣਤੀ ਦੇ ਵਿੱਚ ਕਮੀ ਆਈ ਹੈ ਅਤੇ ਬਗੈਰ ਸੀਟ ਬੈਲਟ ਤੋਂ ਗੱਡੀ ਚਲਾਉਂਦਿਆਂ ਗੰਭੀਰ ਜ਼ਖਮੀ ਹੋਣ ਵਾਲਿਆਂ ਦੀ ਗਿਣਤੀ ਸਤਾਰਾਂ ਫੀਸਦੀ ਘਟੀ ਹੈ। ਜ਼ਿਕਰ ਖਾਸ ਹੈ ਕਿ ਏਕਮਜੋਤ ਸੰਧੂ ਦੇ ਨਾਲ ਵਾਪਰੇ ਇਸ ਘਟਨਾ ਦਾ ਜ਼ਿਕਰ ਵੀ ਦੋ ਹਜ਼ਾਰ ਇੱਕੀ ਦੇ ਨਾਲ ਜੋੜ ਕੇ ਕੀਤਾ ਜਾ ਰਿਹਾ ਹੈ।
ਅਲਬਰਟਾ ਦੀ ਸਰਕਾਰ ਨੇ ਆਪਣੇ Immigration ਪ੍ਰੋਗਰਾਮ ਵਿੱਚ ਤਬਦੀਲੀ ਕਰਨ ਦਾ ਐਲਾਨ ਕਰ ਦਿੱਤਾ ਹੈ ਤੇ ਤੀਹ ਸਤੰਬਰ ਤੋਂ ਅੰਕ ਆਧਾਰਿਤ ਪ੍ਰਣਾਲੀ ਸ਼ੁਰੂ ਹੋਵੇਗੀ। ਅਲਬਰਟਾ ਪ੍ਰੋਵਿੰਸ ਦੇ ਵੱਲੋਂ immigration programme Alberta Advantage immigration programme ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਨਵੇਂ ਨਿਯਮਾਂ ਦੇ ਅਨੁਸਾਰ ਐਕਸਪ੍ਰੈਸ਼ਨ ਆਫ ਇੰਟਰਸਟ ਸਿਸਟਮ ਲਾਗੂ ਹੋਵੇਗਾ, ਜਿਸ ਮੁਤਾਬਿਕ ਬਿਨੈਕਾਰਾਂ ਨੂੰ ਵੱਖ-ਵੱਖ ਚੀਜ਼ਾਂ ਦੇ ਅੰਕ ਮਿਲਣਗੇ। ਜਾਣਕਾਰੀ ਮੁਤਾਬਿਕ ਬਿਨੈਕਾਰਾਂ ਦੀਆਂ ਅਰਜ਼ੀਆਂ ਦੀ ਅੰਕਾਂ ਮੁਤਾਬਿਕ ਦਰਜਾਬੰਦੀ ਕੀਤੀ ਜਾਵੇਗੀ। ਸੂਬੇ ਵਿੱਚ ਕਾਮਿਆਂ ਦੀ ਲੋੜ ਦੇ ਆਧਾਰ ਤੇ ਵੀ ਪੀਆਰ ਲਈ ਅਪਲਾਈ ਕਰਨ ਲਈ ਸੱਦਾ ਦਿੱਤਾ ਜਾਵੇਗਾ। ਦੱਸਣਯੋਗ ਹੈ ਕਿ ਕੈਨੇਡਾ ਵਿੱਚ Immigration ਪ੍ਰਣਾਲੀ ਦੋ ਤਰੀਕੇ ਨਾਲ ਕੰਮ ਕਰਦੀ ਹੈ। ਜਿੱਥੇ ਫੈਡਰਲ ਪੱਧਰ ਉੱਪਰ ਪੀਆਰ ਲਈ ਵੱਖ-ਵੱਖ ਪ੍ਰੋਗਰਾਮ ਚੱਲਦੇ ਨੇ, ਉੱਥੇ ਹੀ ਸੂਬਿਆਂ ਦੇ ਆਪਣੇ ਪ੍ਰੋਗਰਾਮ ਵੀ ਹੁੰਦੇ ਨੇ। ਦੋਵਾਂ ਤਰ੍ਹਾਂ ਦੇ ਪ੍ਰੋਗਰਾਮਾਂ ਵਿੱਚ ਹੀ ਸਾਲਾਨਾ ਟੀਚੇ ਨਿਰਧਾਰਿਤ ਹੁੰਦੇ ਨੇ। ਕੈਨੇਡਾ ਵਿੱਚ ਦੋ ਹਜ਼ਾਰ ਚੌਵੀ ਦੌਰਾਨ ਚਾਰ ਲੱਖ ਪਚਾਸੀ ਹਜ਼ਾਰ ਵਿਅਕਤੀਆਂ ਨੂੰ ਪੀਆਰ ਦੇਣ ਦਾ ਟੀਚਾ ਏ। ਅਲਬਰਟਾ ਐਡਵਾਂਟੇਜ Immigration ਪ੍ਰੋਗਰਾਮ ਵਿੱਚ ਇਸ ਸਮੇਂ ਨੌਂ ਸ਼੍ਰੇਣੀਆਂ ਨੇ। ਇਸ ਤੋਂ ਪਹਿਲਾਂ ਅੰਕਾਂ ਉੱਪਰ ਆਧਾਰਿਤ ਕੋਈ ਸਿਸਟਮ ਨਹੀਂ ਸੀ ਅਤੇ ਯੋਗਤਾ ਪੂਰੀ ਕਰਦੇ ਸਾਰੇ ਬਿਨੈਕਾਰਾਂ ਦੀਆਂ ਅਰਜ਼ੀਆਂ ਸਵੀਕਾਰ ਕੀਤੀਆਂ ਜਾਂਦੀਆਂ ਸਨ। ਹੋਰਨਾਂ ਪ੍ਰੋਵਿੰਸਸ ਵਿੱਚ ਅੰਕ ਆਧਾਰਿਤ ਸਿਸਟਮ ਨੇ ਅਤੇ ਅਜਿਹੇ ਵਿੱਚ ਪੀਆਰ ਲਈ ਬਿਨੈਕਾਰਾਂ ਨੂੰ ਇੱਕ ਚੁਣੌਤੀਪੂਰਨ ਪ੍ਰਕਿਰਿਆ ਵਿੱਚੋਂ ਗੁਜ਼ਰਨਾ ਪੈਂਦਾ ਹੈ। ਅਜਿਹੇ ਵਿੱਚ ਅਲਬਰਟਾ ਬਹੁਤ ਸਾਰੇ ਬਿਨੈਕਾਰਾਂ ਦੀ ਪਹਿਲੀ ਪਸੰਦ ਬਣ ਗਿਆ ਸੀ। ਬਹੁਤ ਸਾਰੇ ਵਿਦਿਆਰਥੀ ਹੋਰਨਾਂ ਸੂਬਿਆਂ ਤੋਂ ਅਲਬਰਟਾ ਵਿੱਚ ਜਾ ਕੇ ਪੀਆਰ ਹਾਸਲ ਕਰਨ ਲਈ ਅਰਜ਼ੀ ਦੇ ਰਹੇ ਸਨ। ਸੂਬੇ ਵਿੱਚ ਕੀਤੀ ਗਈ ਇਸ ਤਬਦੀਲੀ ਨੂੰ ਵੱਧਦੀਆਂ ਅਰਜ਼ੀਆਂ ਦੀ ਗਿਣਤੀ ਅਤੇ ਆਬਾਦੀ ਨਾਲ ਜੋੜ ਕੇ ਵੀ ਵੇਖਿਆ ਜਾ ਰਿਹਾ ਹੈ। ਦੋ ਹਜ਼ਾਰ ਤੇਈ ਦੌਰਾਨ ਸੂਬੇ ਦੀ ਆਬਾਦੀ ਨੇ ਇੱਕ ਨਵਾਂ ਰਿਕਾਰਡ ਸਥਾਪਿਤ ਕੀਤਾ ਸੀ। ਦੋ ਹਜ਼ਾਰ ਤੇਈ ਦੌਰਾਨ ਸੂਬੇ ਦੀ ਆਬਾਦੀ ਚਾਰ ਪੁਆਇੰਟ ਅੱਠ ਮਿਲੀਅਨ ਤੋਂ ਵੱਧ ਦਰਜ ਕੀਤੀ ਗਈ, ਇਸ ਨਾਲ ਜੋ ਚਾਰ ਕਰੋੜ ਸੱਤ ਲੱਖ ਉਣੱਤਰ ਹਜ਼ਾਰ ਅੱਠ ਸੌ ਨੱਬੇ ਤੱਕ ਪਹੁੰਚ ਗਈ ਸੀ। ਇਸ ਨਾਲ ਫਰਵਰੀ ਮਹੀਨੇ ਤੋਂ ਸੂਬੇ ਦੇ Immigration ਪ੍ਰੋਗਰਾਮ ਵਿੱਚ ਤਬਦੀਲੀਆਂ ਆਉਣੀਆਂ ਸ਼ੁਰੂ ਹੋਈਆਂ। ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਚਾਨਕ ਹੀ ਪ੍ਰੋਗਰਾਮ ਉੱਤੇ ਰੋਕ ਲਗਾਉਂਦਿਆਂ ਨਵੀਆਂ ਅਰਜ਼ੀਆਂ ਨਾ ਲੈਣ ਦੀ ਘੋਸ਼ਣਾ ਕੀਤੀ ਗਈ। ਫਿਰ ਤਿੰਨ ਜੂਨ ਨੂੰ ਪ੍ਰੋਗਰਾਮ ਦੇ ਮੁੜ ਸ਼ੁਰੂ ਹੋਣ ਦਾ ਐਲਾਨ ਕੀਤਾ ਗਿਆ। ਉਸ ਮੌਕੇ ਵੀ ਪ੍ਰੋਗਰਾਮ ਵਿੱਚ ਕੁਝ ਤਬਦੀਲੀਆਂ ਕੀਤੀਆਂ ਗਈਆਂ ਸਨ। ਇਸ ਐਲਾਨ ਤੋਂ ਬਾਅਦ ਰਲਵੀਂ ਮਿਲਵੀਂ ਪ੍ਰਤੀਕਿਰਿਆ ਦੇਖਣ ਨੂੰ ਮਿਲ ਰਹੀ ਹੈ। ਬਹੁਤ ਸਾਰੇ ਬਿਨੈਕਾਰ ਹੁਣ ਲਗਾਤਾਰ ਡਰਾਅ ਆਉਣ ਦੀ ਆਸ ਕਰ ਰਹੇ ਨੇ। ਕੁਝ ਬਿਨੈਕਾਰ ਜੋ ਹੋਰਨਾਂ ਸੂਬਿਆਂ ਤੋਂ ਪੀਆਰ ਹਾਸਲ ਕਰਨ ਲਈ ਅਲਬਰਟਾ ਜਾਣ ਬਾਰੇ ਸੋਚ ਰਹੇ ਸਨ, ਉਹ ਵੀ ਫਿਲਹਾਲ ਦੁਚਿੱਤੀ ਦੇ ਵਿੱਚ ਦੇਖੇ ਜਾ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਦੇ ਤੌਰ ਤੇ ਆਏ ਹਰਮਨਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਨਵੀਂ ਅੰਕ ਆਧਾਰਿਤ ਪ੍ਰਣਾਲੀ ਬਾਰੇ ਵਧੇਰੇ ਜਾਣਕਾਰੀ ਸਾਹਮਣੇ ਆਉਣ ਤੇ ਹੀ ਕੋਈ ਫੈਸਲਾ ਲਵੇਗਾ। ਜੂਨ ਮਹੀਨੇ ਦੌਰਾਨ ਐਲਾਨ ਕੀਤਾ ਗਿਆ ਸੀ ਕਿ ਦੋ ਹਜ਼ਾਰ ਚੌਵੀ ਦੇ ਰਹਿੰਦਿਆਂ ਮਹੀਨਿਆਂ ਦੌਰਾਨ ਹਰ ਮਹੀਨੇ ਇੱਕ ਨਿਸ਼ਚਿਤ ਦਿਨ ਨੂੰ ਅਰਜ਼ੀਆਂ ਸਵੀਕਾਰ ਕੀਤੀਆਂ ਜਾਣਗੀਆਂ।
ਇਸ ਦੇ ਨਾਲ ਹੀ ਅਰਜ਼ੀਆਂ ਦੀ ਗਿਣਤੀ ਵੀ ਸੀਮਿਤ ਕੀਤੀ ਗਈ ਸੀ। ਦੋ ਹਜ਼ਾਰ ਚੌਵੀ ਦੌਰਾਨ ਐਲਬਰਟਾ ਵੱਲੋਂ ਨੌਂ ਹਜ਼ਾਰ ਸੱਤ ਸੌ ਪੰਜਾਹ ਵਿਅਕਤੀਆਂ ਨੂੰ ਪੀਆਰ ਲਈ ਨਾਮਜ਼ਦ ਕੀਤਾ ਜਾਵੇਗਾ। ਵਿਭਾਗ ਦੀ ਵੈਬਸਾਈਟ ਮੁਤਾਬਿਕ ਹੁਣ ਤੱਕ ਛੇ ਹਜ਼ਾਰ ਪੰਜ ਸੌ ਚੁਰਾਨਵੇਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਜਾ ਚੁੱਕਾ ਹੈ। ਐਲਬਰਟਾ ਐਡਵਾਂਟੇਜ Immigration ਪ੍ਰੋਗਰਾਮ ਬਾਰੇ ਵਧੇਰੇ ਜਾਣਕਾਰੀ ਐਲਬਰਟਾ ਡੌਟ ਸੀ ਏ ਦੀ ਵੈਬਸਾਈਟ ਉੱਤੇ ਜਾ ਕੇ ਕੀਤੀ ਜਾ ਸਕਦੀ ਹੈ। ਪ੍ਰੋਗਰੈਸਿਵ ਕੰਜ਼ਰਵੇਟਿਵ ਸਰਕਾਰ ਦੇ ਵਿੱਚ ਕਈ ਮਹਿਕਮਿਆਂ ਦੇ ਕੈਬਨਿਟ ਮੰਤਰੀ ਰਹਿ ਚੁੱਕੇ ਟੌਡ ਸਮਿਥ ਨੇ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਟੌਡ ਸਮਿਥ Ontario ਦੇ ਸਿੱਖਿਆ ਮੰਤਰੀ ਸਨ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਜਿਸ ਤੋਂ ਬਾਅਦ ਸਿਮਕੋ ਨਾਰਥ ਦੀ ਐਮਪੀਪੀ ਜਿਲ ਡਨਲੋਪ ਨੂੰ ਸਿੱਖਿਆ ਮੰਤਰੀ ਦਾ ਅਹੁਦਾ ਦੇ ਦਿੱਤਾ ਗਿਆ ਹੈ। ਪ੍ਰੀਮੀਅਰ ਡਗ ਫੋਰਡ ਨੇ ਟੌਡ ਸਮਿਥ ਦਾ ਉਹਨਾਂ ਦੀਆਂ ਸੇਵਾਵਾਂ ਵਾਸਤੇ ਧੰਨਵਾਦ ਕੀਤਾ ਹੈ। Ontario ਦੇ ਸਿੱਖਿਆ ਮੰਤਰੀ ਟੌਡ ਸਮਿਥ ਨੇ ਸਿੱਖਿਆ ਪੋਰਟਫੋਲੀਓ ਦਿੱਤੇ ਜਾਣ ਤੋਂ ਤਿੰਨ ਮਹੀਨਿਆਂ ਤੋਂ ਵੀ ਘੱਟ ਸਮੇਂ ਬਾਅਦ ਪ੍ਰਾਈਵੇਟ ਸੈਕਟਰ ਵਿੱਚ ਨੌਕਰੀ ਸਵੀਕਾਰ ਕਰਨ ਲਈ ਸ਼ੁੱਕਰਵਾਰ ਨੂੰ ਆਪਣੀ ਸੀਟ ਅਤੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ। ਸਿਮਕੋ ਨਾਰਥ ਲਈ ਐਮਪੀਪੀ ਜਿਲ ਡਨਲੋਪ ਸਮਿਥ ਦੀ ਥਾਂ ਸਿੱਖਿਆ ਮੰਤਰੀ ਵਜੋਂ ਕੰਮ ਕਰਨਗੇ, ਪ੍ਰਾਂਤ ਨੇ ਸ਼ੁੱਕਰਵਾਰ ਦੁਪਹਿਰ ਨੂੰ ਐਲਾਨ ਕੀਤਾ। ਸਮਿਥ ਨੇ ਦੋ ਹਜ਼ਾਰ ਅਠਾਰਾਂ ਵਿੱਚ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੇ ਪਹਿਲੀ ਵਾਰ ਚੁਣੇ ਜਾਣ ਤੋਂ ਬਾਅਦ ਮੰਤਰੀ ਮੰਡਲ ਵਿੱਚ ਸੇਵਾ ਕੀਤੀ ਹੈ, ਪਰ ਊਰਜਾ ਪੋਰਟਫੋਲੀਓ ਵਿੱਚ ਸਭ ਤੋਂ ਲੰਮਾ ਸਮਾਂ ਬਿਤਾਇਆ। ਸਰੋਤ, ਜਿਨ੍ਹਾਂ ਨੂੰ ਇਸ ਮੁੱਦੇ ਤੇ ਜਨਤਕ ਤੌਰ ਤੇ ਚਰਚਾ ਕਰਨ ਲਈ ਅਧਿਕਾਰਤ ਨਹੀਂ ਕੀਤਾ ਗਿਆ ਸੀ, ਉਹਨਾਂ ਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਹੈ ਕਿ ਸਮਿਥ ਊਰਜਾ ਮੰਤਰੀ ਵਜੋਂ ਤਿੰਨ ਸਾਲ ਬਾਅਦ ਜੂਨ ਵਿੱਚ ਕੈਬਨਿਟ ਵਿੱਚ ਹੋਏ ਫੇਰਬਦਲ ਵਿੱਚ ਸਿੱਖਿਆ ਵੱਲ ਜਾਣ ਤੋਂ ਖੁਸ਼ ਨਹੀਂ ਸੀ। ਫੋਰਡ ਦੇ ਦਫ਼ਤਰ ਨੇ ਕਿਹਾ ਹੈ ਕਿ ਉਹ ਸ਼ੁੱਕਰਵਾਰ ਦੁਪਹਿਰ ਨੂੰ ਕਿਸੇ ਸਮੇਂ ਸਿੱਖਿਆ ਮੰਤਰੀ ਦੀ ਭੂਮਿਕਾ ਵਿੱਚ ਕੌਣ ਹੈ ਕਦਮ ਰੱਖਣ ਜਾ ਰਿਹਾ ਹੈ, ਇਸ ਦਾ ਐਲਾਨ ਕਰਨਗੇ। ਸਮਿਥ ਦਾ ਅਸਤੀਫਾ ਉਦੋਂ ਆਇਆ ਹੈ ਜਦੋਂ ਉਹਨਾਂ ਨੇ ਰਾਸ਼ਟਰੀ ਦਸ ਡਾਲਰ ਪਰ ਡੇ ਦੇ ਪ੍ਰੋਗਰਾਮ ਵਿੱਚ ਚਾਈਲਡ ਕੇਅਰ ਆਪਰੇਟਰਾਂ ਲਈ ਲੰਮੇ ਸਮੇਂ ਤੋਂ ਉਡੀਕੇ ਜਾ ਰਹੇ ਨਵੇਂ ਫੰਡਿੰਗ ਫਾਰਮੂਲੇ ਦੀ ਘੋਸ਼ਣਾ ਕੀਤੀ ਅਤੇ ਮਾਪਿਆਂ ਦੁਆਰਾ ਅਦਾ ਕੀਤੀਆਂ ਜਾਣ ਵਾਲੀਆਂ ਫੀਸਾਂ ਵਿੱਚ ਆਗਾਮੀ ਕਟੌਤੀ ਕੀਤੀ ਗਈ। ਸਮਿਥ ਵਿਧਾਨ ਸਭਾ ਵਿੱਚ ਇੱਕ ਵਿਆਪਕ ਤੌਰ ਤੇ ਪਸੰਦ ਕੀਤੇ ਜਾਣ ਵਾਲੇ ਸਿਆਸਤਦਾਨ ਸਨ, ਜਿਨ੍ਹਾਂ ਨੇ ਰੇਡੀਓ ਪ੍ਰਸਾਰਣ ਵਿੱਚ ਆਪਣੀ ਸ਼ੁਰੂਆਤ ਕੀਤੀ ਸੀ। ਉਹਨਾਂ ਕਿਹਾ ਕਿ ਛੱਡਣਾ ਇੱਕ ਬਹੁਤ ਮੁਸ਼ਕਲ ਫੈਸਲਾ ਸੀ ਅਤੇ ਉਹਨਾਂ ਨੇ ਵਿਧਾਨ ਸਭਾ ਵਿੱਚ ਬਿਤਾਏ ਸਾਲਾਂ ਦੌਰਾਨ ਆਪਣੀ ਪਤਨੀ ਅਤੇ ਬੱਚਿਆਂ ਦੇ ਸਮਰਥਨ ਲਈ ਵੀ ਧੰਨਵਾਦ ਕੀਤਾ। ਪ੍ਰੀਮੀਅਰ ਡਗ ਫੋਰਡ ਨੇ ਸਮਿਥ ਦਾ ਉਸ ਦੀ ਸਾਲਾਂ ਦੀ ਜਨਤਕ ਸੇਵਾ ਲਈ ਧੰਨਵਾਦ ਕੀਤਾ। ਪ੍ਰੀਮੀਅਰ ਡਗ ਫੋਰਡ ਨੇ ਟਵੀਟ ਦੇ ਵਿੱਚ ਲਿਖਿਆ ਕਿ ਉਹ ਰਾਜਨੀਤੀ ਨੂੰ ਇੱਕ ਅਜਿਹੇ ਰਿਕਾਰਡ ਦੇ ਨਾਲ ਛੱਡਦੇ ਨੇ ਜਿਸ ਤੇ ਉਹ ਅਵਿਸ਼ਵਾਸਯੋਗ ਤੌਰ ਤੇ ਮਾਣ ਮਹਿਸੂਸ ਕਰਦੇ ਨੇ, ਜਿਸ ਵਿੱਚ ਪਿਛਲੀ ਸਰਕਾਰ ਦੀਆਂ ਊਰਜਾ ਨੀਤੀਆਂ ਨੂੰ ਠੀਕ ਕਰਨਾ ਅਤੇ ਮਿਹਨਤੀ ਪਰਿਵਾਰਾਂ ਅਤੇ ਕਾਰੋਬਾਰਾਂ ਲਈ ਬਿਜਲੀ ਦੀਆਂ ਕੀਮਤਾਂ ਵਿੱਚ ਕਮੀ ਲਿਆਉਣਾ ਸ਼ਾਮਿਲ ਹੈ। ਇੱਕ ਬਿਆਨ ਵਿੱਚ ਵਿਰੋਧੀ ਧਿਰ ਦੀ NDP ਨੇਤਾ ਮੈਰਿਟ ਸਟਾਈਲਜ਼ ਨੇ ਸਮਿਥ ਦੇ ਅਚਾਨਕ ਅਸਤੀਫੇ ਦੀ ਆਲੋਚਨਾ ਕੀਤੀ ਹੈ ਤੇ ਸਟਾਈਲਜ਼ ਨੇ ਕਿਹਾ ਹੈ ਕਿ ਸਿੱਖਿਆ ਅਤੇ ਬੱਚਿਆਂ ਦੀ ਦੇਖਭਾਲ ਦੇ ਖੇਤਰ ਦੇ ਵਿੱਚ ਸੰਕਟ ਸੀ, ਜਿਸ ਕਰਕੇ ਅਜਿਹਾ ਹੋਇਆ।
ਕੈਨੇਡਾ ਆਉਣ ਵਾਲੇ ਪਨਾਹਗੀਰਾਂ ਦੀ ਸਹੀ ਅਤੇ ਬਰਾਬਰ ਵੰਡ ਸੁਨਿਸ਼ਚਿਤ ਕਰਨ ਲਈ ਕਿਊਬੇਕ ਸਰਕਾਰ ਇੱਕ ਦੇਸ਼ ਵਿਆਪੀ ਕੋਟਾ ਪ੍ਰਣਾਲੀ ਸ਼ੁਰੂ ਕਰਨ ਦੀ ਮੰਗ ਕਰ ਰਹੀ ਹੈ। ਕਿਊਬੇਕ ਸਰਕਾਰ ਨੇ ਇਹ ਮੰਗ ਰੱਖੀ ਹੈ ਕਿ ਫੈਡਰਲ ਕੋਟਾ ਪ੍ਰਣਾਲੀ ਲਾਗੂ ਹੋਣੀ ਚਾਹੀਦੀ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਕੋਟਾ ਇਹ ਯਕੀਨੀ ਬਣਾਏਗਾ ਕਿ ਪਨਾਹਗੀਰ ਸਾਰੇ ਖੇਤਰਾਂ ਦੇ ਵਿੱਚ ਆਰਥਿਕ ਜੀਵਨ ਸ਼ਕਤੀ ਦੇ ਵਿੱਚ ਯੋਗਦਾਨ ਪਾ ਸਕਣ। ਬਾਈ ਜੁਲਾਈ ਨੂੰ ਫੈਡਰਲ Immigration ਮੰਤਰੀ ਮਾਰਕ ਮਿਲਰ ਨੂੰ ਭੇਜੇ ਇੱਕ ਪੱਤਰ ਵਿੱਚ ਕਿਊਬੈਕ ਦੀ Immigration ਮੰਤਰੀ ਕ੍ਰਿਸਟੀਨ ਫਰੈਸ਼ੈਟ ਨੇ ਸਿਫਾਰਿਸ਼ ਕੀਤੀ ਹੈ ਕਿ ਫੈਡਰਲ ਸਰਕਾਰ ਸ਼ਰਨ ਮੰਗਣ ਵਾਲਿਆਂ ਨੂੰ ਸੂਬਿਆਂ ਦੀ ਆਬਾਦੀ, ਨਵੇਂ ਆਉਣ ਵਾਲਿਆਂ ਨੂੰ ਰੱਖਣ ਦੀ ਉਹਨਾਂ ਦੀ ਸਮਰੱਥਾ ਅਤੇ ਇਸ ਬਾਬਤ ਉਹਨਾਂ ਦੇ ਅਤੀਤ ਵਿੱਚ ਚੁੱਕੇ ਯਤਨ ਦੇ ਆਧਾਰ ਤੇ ਸੂਬਿਆਂ ਲਈ ਕੋਟਾ ਨਿਰਧਾਰਿਤ ਕਰੇ। ਸਭ ਤੋਂ ਪਹਿਲਾਂ ਇਹ ਖਬਰ ਜਰਨਲ ਦੇ ਕਿਊਬੈਕ ਨੇ ਛਾਪੀ ਸੀ। ਮਿਲਰ ਦੇ ਸੰਚਾਰ ਨਿਰਦੇਸ਼ਕ ਆਇਸਾ ਡਾਇਓਪ ਨੇ ਪੁਸ਼ਟੀ ਕੀਤੀ ਹੈ ਕਿ ਵੀਰਵਾਰ ਨੂੰ ਫਰੈਸ਼ੈਟ ਨੇ ਪਨਾਹਗੀਰਾਂ ਦੀ ਵੰਡ ਕਰਨ ਦੇ ਵਿਕਲਪਾਂ ਤੇ ਚਰਚਾ ਕਰਨ ਸੰਬੰਧੀ ਇੱਕ ਨਿਯਮਿਤ ਮੀਟਿੰਗ ਤਹਿਤ ਮਿਲਰ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਕਿਹਾ ਕਿ ਇਸ ਬੈਠਕ ਦੌਰਾਨ Ontario, Prince Edward Island, Saskatchewan, Manitoba ਅਤੇ ਬ੍ਰਿਟਿਸ਼ ਕੋਲੰਬੀਆ ਦੇ Immigration ਮੰਤਰੀ ਵੀ ਹਾਜ਼ਰ ਰਹੇ। ਜੁਲਾਈ ਵਿੱਚ ਹੈਲੀਫੈਕਸ ਵਿੱਚ ਆਯੋਜਿਤ ਕੌਂਸਲ ਆਫ ਫੈਡਰੇਸ਼ਨ ਦੌਰਾਨ ਸੂਬਿਆਂ ਨੇ ਪਨਾਹ ਮੰਗਣ ਵਾਲਿਆਂ ਦੀ ਵਾਜਬ ਵੰਡ ਦੀ ਮੰਗ ਕੀਤੀ ਸੀ ਅਤੇ ਇਹ ਵੀ ਮੰਗ ਕੀਤੀ ਸੀ ਕਿ ਫੈਡਰਲ ਸਰਕਾਰ ਪਨਾਹਗੀਰਾਂ ਦੀ ਮਦਦ ਬਾਬਤ ਹਰੇਕ ਸੂਬੇ ਅਤੇ ਪ੍ਰਦੇਸ਼ ਦੇ ਸਰੋਤਾਂ ਨੂੰ ਧਿਆਨ ਵਿੱਚ ਰੱਖੇ। ਕਿਊਬੇਕ ਦੇ ਪ੍ਰੀਮੀਅਰ ਫਰੈਂਸਵਾ ਲੈਗੋਲਟ ਕਿੰਨੀ ਦਫਾ ਸ਼ਰਨ ਮੰਗਣ ਵਾਲਿਆਂ ਦੀ ਆਮਦ ਨੂੰ ਰਾਸ਼ਟਰੀ ਐਮਰਜੈਂਸੀ ਕਹਿ ਚੁੱਕੇ ਨੇ ਅਤੇ ਉਹ ਕਹਿ ਰਹੇ ਨੇ ਕਿ ਕਿਊਬੇਕ ਕੋਲ ਹੁਣ ਹੋਰ ਗੈਰ ਸਥਾਈ ਨਿਵਾਸੀਆਂ ਨੂੰ ਸ਼ਾਮਿਲ ਕਰਨ ਦੇ ਸਾਧਨ ਨਹੀਂ ਹਨ। ਜਿਸ ਦਿਨ ਫੈਡਰਲ ਸਰਕਾਰ ਨੇ ਨਵੇਂ ਆਏ ਲੋਕਾਂ ਦੀ ਸਹਾਇਤਾ ਖਾਤਰ ਕਿਊਬੇਕ ਦੀ ਮਦਦ ਲਈ ਸੱਤ ਸੌ ਪੰਜਾਹ ਮਿਲੀਅਨ ਡਾਲਰ ਦਾ ਐਲਾਨ ਕੀਤਾ ਸੀ, ਉਸੇ ਦਿਨ ਤੋਂ ਲੈਗੋਲਟ ਨੇ ਵੀ ਕਿਹਾ ਸੀ ਕਿ ਸੂਬੇ ਵਿੱਚ ਸੌ ਪ੍ਰਤੀਸ਼ਤ ਰਿਹਾਇਸ਼ੀ ਸਮੱਸਿਆ ਦਾ ਕਾਰਨ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਵਾਧਾ ਏ। ਉੱਨੀ ਜੂਨ ਤੱਕ ਦੇ ਅੰਕੜਿਆਂ ਅਨੁਸਾਰ ਕਿਊਬੈਕ ਵਿੱਚ ਰਹਿ ਰਹੇ ਪੰਜ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਚਾਲੀ ਗੈਰ ਸਥਾਈ ਨਿਵਾਸੀਆਂ ਵਿੱਚੋਂ ਇੱਕ ਲੱਖ ਉਨਾਨਵੇਂ ਹਜ਼ਾਰ ਨੌ ਸੌ ਬਾਹਠ ਪਨਾਹਗੀਰ ਸਨ। ਕਿਊਬੈਕ ਦੇ Immigration ਮੰਤਰਾਲੇ ਦੇ ਅਨੁਸਾਰ ਇਹ ਤਾਦਾਦ ਪੂਰੇ ਕੈਨੇਡਾ ਵਿੱਚ ਪਨਾਹਗੀਰਾਂ ਦੀ ਕੁੱਲ ਤਾਦਾਦ, ਜੋ ਕਿ ਤਿੰਨ ਲੱਖ ਤਰੇਹਠ ਹਜ਼ਾਰ ਤਿੰਨ ਸੌ ਬਾਰਾਂ ਹੈ, ਉਸ ਦੇ ਅੱਧੇ ਤੋਂ ਵੀ ਜ਼ਿਆਦਾ ਹੈ। ਹਾਲਾਂਕਿ ਕੈਨੇਡਾ ਸਰਕਾਰ ਇਹਨਾਂ ਅੰਕੜਿਆਂ ਦੇ ਨਾਲ ਸਹਿਮਤ ਨਹੀਂ। ਡਾਇਓਪ ਨੇ ਪੱਤਰ ਵਿੱਚ ਕਿਊਬੇਕ ਦੀਆਂ ਬੇਨਤੀਆਂ ਤੇ ਸਿੱਧੇ ਤੌਰ ਤੇ ਟਿੱਪਣੀ ਨਹੀਂ ਕੀਤੀ, ਪਰ ਕਿਹਾ ਕਿ ਸ਼ਰਨ ਮੰਗਣ ਵਾਲਿਆਂ ਦੀ ਬਰਾਬਰ ਵੰਡ ਕਰਨ ਵਾਲੇ ਮਾਡਲ ਵਿੱਚ ਉਹਨਾਂ ਲਈ ਪ੍ਰੋਤਸਾਹਨ ਹੋਣਗੇ ਜੋ ਇਸ ਦਾ ਸਮਰਥਨ ਕਰਦੇ ਨੇ। ਉਹਨਾਂ ਨੇ ਕੈਨੇਡਾ ਸਰਕਾਰ ਦੇ ਇਰਾਦਿਆਂ ਬਾਰੇ ਵੇਰਵੇ ਪ੍ਰਦਾਨ ਨਹੀਂ ਕੀਤੇ। ਉਹਨਾਂ ਕਿਹਾ, ਅਸੀਂ ਮੀਡੀਆ ਰਾਹੀਂ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਸੰਦੇਸ਼ ਨਹੀਂ ਭੇਜਾਂਗੇ। ਅਸੀਂ ਇਹ ਲੱਭਣਾ ਹੈ ਕਿ ਉਹਨਾਂ ਦੇ ਸਾਰੇ ਸਵਾਲਾਂ ਨੂੰ ਵਧੀਆ ਢੰਗ ਨਾਲ ਕਿਵੇਂ ਹੱਲ ਕਰਨਾ ਹੈ ਤੇ ਇੱਕ ਆਮ ਪ੍ਰਸਤਾਵ ਤੇ ਆਉਣਾ ਹੈ ਜੋ ਹਰ ਕਿਸੇ ਦੇ ਅਨੁਕੂਲ ਹੋਵੇ।
ਡਾਇਓਪ ਨੇ ਜ਼ਿਕਰ ਕੀਤਾ ਕਿ ਫੈਡਰਲ ਸਰਕਾਰ ਇਸ ਗੱਲ ਨੂੰ ਮੰਨਦੀ ਹੈ ਕਿ ਕਿਊਬੈਕ ਅਤੇ Ontario ਨੂੰ ਪਨਾਹਗੀਰਾਂ ਦੀ ਗਿਣਤੀ ਵਿੱਚ ਵਾਧਾ ਹੋਣ ਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਵਰਕ ਪਰਮਿਟ ਨੂੰ ਸੂਬੇ ਤੱਕ ਸੀਮਤ ਕਰਨਾ ਇਹ ਯਕੀਨੀ ਬਣਾਉਣ ਲਈ ਕਿ ਪਨਾਹਗੀਰ ਆਪਣੇ ਨਿਰਧਾਰਿਤ ਸਥਾਨ ਤੇ ਹੀ ਪਹੁੰਚਣ, ਫਰੇਸ਼ੈਟ ਨੇ ਫੈਡਰਲ ਸਰਕਾਰ ਨੂੰ ਪਨਾਹਗੀਰਾਂ ਦੇ ਵਰਕ ਪਰਮਿਟਾਂ ਨੂੰ ਸੂਬੇ ਤੱਕ ਸੀਮਿਤ ਕਰਨ ਦੀ ਅਪੀਲ ਕੀਤੀ ਹੈ। ਇਹ ਪਾਬੰਦੀ ਉਦੋਂ ਤੱਕ ਲਾਗੂ ਰਹੇਗੀ ਜਦੋਂ ਤੱਕ ਕੈਨੇਡਾ ਦਾ Immigration and refugee board ਸ਼ਰਨਾਰਥੀ ਦੇ ਦਾਅਵੇ ਤੇ ਕੋਈ ਫੈਸਲਾ ਨਹੀਂ ਲੈਂਦਾ। ਪੱਤਰ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕੈਨੇਡਾ ਸਰਕਾਰ ਪਨਾਹ ਮੰਗਣ ਵਾਲਿਆਂ ਨੂੰ ਉਹਨਾਂ ਦੀ ਭਾਸ਼ਾ ਦੇ ਹੁਨਰ ਅਤੇ ਪਨਾਹਗੀਰਾਂ ਦੇ ਕਿਸੇ ਸੂਬੇ ਵਿੱਚ ਰਿਸ਼ਤੇਦਾਰ ਹੋਣ ਵਰਗੇ ਕਾਰਕਾਂ ਦੇ ਆਧਾਰ ਤੇ ਵੀ ਅਨੁਕੂਲ ਸੂਬਿਆਂ ਅਤੇ ਪ੍ਰਦੇਸ਼ਾਂ ਵਿੱਚ ਭੇਜਣ ਦੀ ਵਿਵਸਥਾ ਕਰੇ। ਪੱਤਰ ਅਨੁਸਾਰ ਇਹ ਪ੍ਰਣਾਲੀ ਸ਼ਰਨ ਮੰਗਣ ਵਾਲਿਆਂ ਦੀ ਸਨਮਾਨ ਸਮੇਤ ਆਮਦ ਹੋਣਾ ਸੰਭਵ ਬਣਾਏਗੀ ਅਤੇ ਯਕੀਨੀ ਬਣਾਏਗੀ ਕਿ ਉਹ ਕੈਨੇਡਾ ਦੇ ਸਾਰੇ ਖੇਤਰਾਂ ਦੀ ਆਰਥਿਕ ਜੀਵਨ ਸ਼ਕਤੀ ਵਿੱਚ ਯੋਗਦਾਨ ਪਾ ਸਕਣ। ਪੱਤਰ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕਿਸੇ ਸ਼ਰਨ ਮੰਗਣ ਵਾਲੇ ਨੇ ਫੈਡਰਲ ਸਰਕਾਰ ਦੁਆਰਾ ਨਿਰਧਾਰਿਤ ਖੇਤਰ ਤੋਂ ਵੱਖਰੇ ਖੇਤਰ ਵਿੱਚ ਸੈਟਲ ਹੋਣਾ ਹੈ, ਤਾਂ ਉਸ ਵਿਅਕਤੀ ਨੂੰ ਆਪਣੀ ਰਿਹਾਇਸ਼ ਦੇ ਸਾਰੇ ਖਰਚੇ ਲੈਣੇ ਪੈਣਗੇ। ਪੱਤਰ ਦੇ ਵਿੱਚ ਕਿਊਬੈਕ ਵੱਲੋਂ ਵੀਜ਼ਾ ਸ਼ਰਤਾਂ ਨੂੰ ਸਖਤ ਕਰਨ ਲਈ ਕੈਨੇਡਾ ਸਰਕਾਰ ਨੂੰ ਵਾਰ-ਵਾਰ ਕੀਤੀ ਜਾ ਰਹੀ ਮੰਗ ਤੇ ਜ਼ੋਰ ਦਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਸੂਬੇ ਵਿੱਚ ਇੱਕ ਜਨਵਰੀ ਤੋਂ ਇਕੱਤੀ ਮਾਰਚ ਦਰਮਿਆਨ ਸਤਾਰਾਂ ਹਜ਼ਾਰ ਚਾਰ ਸੌ ਨੱਬੇ ਪਨਾਹ ਦੇ ਦਾਅਵੇ ਦਾਇਰ ਕੀਤੇ ਗਏ ਸਨ ਅਤੇ ਇਹਨਾਂ ਵਿੱਚੋਂ ਤਕਰੀਬਨ ਅੱਧੇ ਯਾਨੀ ਕਿ ਅੱਠ ਹਜ਼ਾਰ ਸੱਤਰ ਅਜਿਹੇ ਦਾਅਵੇਦਾਰਾਂ ਦੁਆਰਾ ਦਾਇਰ ਕੀਤੇ ਗਏ ਸਨ ਜੋ ਵਿਜ਼ਿਟਰ ਵੀਜ਼ਾ ਤੇ ਕੈਨੇਡਾ ਆਏ ਨੇ। ਸੂਬੇ ਦੇ ਅਨੁਸਾਰ ਕਿਊਬੈਕ ਵਿੱਚ ਸ਼ਰਨ ਮੰਗਣ ਵਾਲੇ ਜ਼ਿਆਦਾਤਰ ਲੋਕ ਭਾਰਤ ਅਤੇ ਬੰਗਲਾਦੇਸ਼ ਤੋਂ ਆਏ ਨੇ। ਅੱਜ ਦੇ ਇਸ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।